ਜੈ ਮਾਤਾ ਦੀ ਜੀ, ਮੈਂ ਤੁਹਾਡਾ ਮਨੀ ਲਾਡਲਾ ਔਰ ਮੈਂ ਆ ਰਿਹਾ ਜੀ 25 ਮਈ ਦਿਨ ਸ਼ਨੀਵਾਰ ਨੂੰ ਮਹਾਮਾਈ ਜੀ ਦਾ ਜਾਗਰਣ ਕਰਨ ਵਾਸਤੇ ਪਿੰਡ ਰੁੜਕੀ ਦੇ ਵਿੱਚ। ਤੁਸੀਂ ਸਾਰੇ ਆਓ, ਆਪਣੇ ਪਰਿਵਾਰ ਦੇ ਨਾਲ ਆਓ, ਅਸੀਂ ਮਿਲ ਕੇ ਮਹਾਮਾਈ ਦਾ ਨਾਮ ਲਈਏ। ਪ੍ਰਾਚੀਨ ਮਾਤਾ ਰਾਣੀ ਮੰਦਿਰ ਯੁਵਾ ਕਲੱਬ ਵਾਲੇ ਜਾਗਰਣ ਕਰਾ ਰਹੇ ਨੇ। ਤੁਸੀਂ ਆਪਣੇ ਪਰਿਵਾਰ ਦੇ ਨਾਲ ਆਓ, ਮੈਂ ਵੀ ਪਹੁੰਚ ਰਿਹਾ ਜੀ 25 ਮਈ ਨੂੰ। ਜੈ ਮਾਤਾ ਦੀ।
ਭਗਤੋ, ਜੈ ਮਾਤਾ ਦੀ। ਮਾਂ ਨੂੰ ਮੰਨਣ ਵਾਲਿਆਂ ਲਈ ਬਹੁਤ ਇੱਕ ਅੱਛੀ ਖੁਸ਼ਖਬਰੀ ਹੈ ਕਿ ਮਾਂ ਦਾ ਜਾਗਰਣ 25 ਤਰੀਕ ਦਿਨ ਸ਼ਨੀਵਾਰ ਨੂੰ ਪਿੰਡ ਰੁੜਕੀ ਦੇ ਵਿੱਚ ਬਹੁਤ ਵੱਡੇ ਸ਼ਰਧਾ ਦੇ ਨਾਲ, ਬਹੁਤ ਵੱਡੇ ਤਰੀਕੇ ਦੇ ਨਾਲ ਔਰ ਪੂਰੇ ਡਿਸਪਲਿਨ ਦੇ ਨਾਲ ਪ੍ਰਾਚੀਨ ਮੰਦਿਰ ਮਹਾਮਾਈ ਦਾ, ਜਿੱਥੇ ਹਰ ਸਾਲ ਜਿਹੜਾ ਬਹੁਤ ਵੱਡੇ ਲੈਵਲ ਦਾ ਜਾਗਰਣ ਹੁੰਦਾ, ਇਸ ਵਾਰ ਵੀ ਮੈਂ ਉੱਥੇ ਹਾਜ਼ਰੀ ਭਰਨ ਵਾਸਤੇ ਆ ਰਿਹਾ ਤੇ ਹੋਰ ਵੀ ਬਹੁਤ ਸਾਰੇ ਕਲਾਕਾਰ, ਮਨੀ ਲਾਡਲਾ ਤੇ ਮੈਂ ਆਪ ਜੀ ਦੀ ਸੇਵਾ ਕਰਨ ਵਾਸਤੇ ਪਹੁੰਚ ਰਹੇ ਹਾਂ। ਮੈਂ ਸਾਰੇ ਭਗਤਾਂ ਨੂੰ, ਮਾਂ ਦੇ ਮੰਨਣ ਵਾਲਿਆਂ ਨੂੰ, ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਤੁਸੀਂ ਹੁੰਮ ਹੁਮਾ ਕੇ ਮਾਂ ਦੇ ਚਰਨ ਪਰਸਣ ਆਉਣਾ ਆ ਤੇ ਮਾਂ ਦਾ ਗੁਣਗਾਨ ਸੁਣਨ ਵਾਸਤੇ ਆਉਣਾ ਆ। ਤੇ ਮਿਲਦੇ ਆ ਜੀ 25 ਤਰੀਕ ਦਿਨ ਸ਼ਨੀਵਾਰ ਨੂੰ ਪਿੰਡ ਰੁੜਕੀ ਦੇ ਵਿੱਚ। ਜੈ ਮਾਤਾ ਦੀ।
ਗੂੰਜੇ ਤੇਰੇ ਨਾਮ ਦਾ ਜੈਕਾਰਾ ਹਰ ਥਾਂ, ਮੇਰਾ ਮਨ ਮੰਦਿਰ ਬਣ ਜਾਵੇ, ਰਸਨਾ ਬੋਲੇ ਤੇਰਾ ਨਾਮ। ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ, ਜੈ ਜੈ ਮਾਂ। ਸੁਖਜਿੰਦਰ ਅਲਫਾਜ਼ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ ਜੀ। ਪਿੰਡ ਰੁੜਕੀ ਵਿਖੇ 25ਵਾਂ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ ਪ੍ਰਾਚੀਨ ਮਾਤਾ ਰਾਣੀ ਮੰਦਿਰ ਯੁਵਾ ਜਾਗਰਣ ਕਮੇਟੀ ਵੱਲੋਂ 2024, ਯਾਨੀ ਕਿ ਦਿਨ ਸ਼ਨੀਵਾਰ 25 ਮਈ ਨੂੰ ਕਰਵਾਇਆ ਜਾ ਰਿਹਾ ਹੈ। ਸੋ ਸਾਰਿਆਂ ਨੇ ਜਾਗਰਣ ਵਿੱਚ ਪਹੁੰਚਣਾ ਹੈ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਲੈਣਾ ਹੈ। ਜਾਗਰਣ ਵਿੱਚ ਮਹਾਮਾਈ ਦਾ ਗੁਣਗਾਨ ਕਰਨ ਆ ਰਹੇ ਨੇ ਬੂਟਾ ਮੁਹੰਮਦ ਸਾਹਿਬ ਤੇ ਮੇਰਾ ਵੀਰ ਮਨੀ ਲਾਡਲਾ। ਸੋ ਸਾਰਿਆਂ ਨੇ ਜ਼ਰੂਰ ਪਹੁੰਚਣਾ ਜੀ। ਜੈ ਮਾਤਾ ਦੀ।
ਮਾਤਾ ਰਾਣੀ ਮੰਦਰ ਯੁਵਾ ਜਾਗਰਣ ਕਮੇਟੀ, ਪਿੰਡ ਰੁੜਕੀ ਨਗਰ ਨਿਵਾਸੀ ਐਨਆਰਆਈ ਵੀਰ ਅਤੇ ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ 25ਵਾਂ ਵਿਸ਼ਾਲ ਭਗਵਤੀ ਜਾਗਰਣ 25 ਮਈ ਦਿਨ ਸ਼ਨੀਵਾਰ ਨੂੰ ਮਾਤਾ ਰਾਣੀ ਮੰਦਰ ਰੁੜਕੀ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਪ੍ਰਬੰਧਕਾਂ ਦੀ ਇੱਕ ਮੀਟਿੰਗ ਮੰਦਰ ਵਿਖੇ ਹੋਈ, ਜਿਸ ਵਿੱਚ ਜਾਣਕਾਰੀ ਦਿੰਦੇ ਉਨ੍ਹਾਂ ਦੱਸਿਆ ਕਿ ਇਸ ਜਾਗਰਣ ਵਿੱਚ ਕਮਲਦੀਪ ਅਗਰਵਾਲ, ਅਗਰਵਾਲ ਫੈਮਿਲੀ ਮੁੱਖ ਮਹਿਮਾਨ ਹੋਣਗੇ। ਇਸ ਮੌਕੇ ਬੂਟਾ ਮੁਹੰਮਦ, ਮਨੀ ਲਾਡਲਾ ਮਹਾਮਾਈ ਜੀ ਦਾ ਗੁਣਗਾਨ ਕਰਨਗੇ। ਜਗਦੰਬੇ ਭਜਨ ਮੰਡਲੀ ਤਿਵਾੜੀ ਐਂਡ ਪਾਰਟੀ ਰੁੜਕਾ ਕਲਾਂ ਵਾਲੇ ਤਾਰਾ ਰਾਣੀ ਜੀ ਦੀ ਕਥਾ ਕਰਨਗੇ। ਉਨ੍ਹਾਂ ਸਮੂਹ ਭਗਤਾਂ ਨੂੰ ਜਾਗਰਣ ਵਿੱਚ ਪਹੁੰਚ ਕੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਮੌਕੇ ਜਸਵਿੰਦਰ ਸਿੰਘ ਮੰਗਾ ਸਾਬਕਾ ਸਰਪੰਚ, ਰਵਿੰਦਰ ਸਿੰਘ ਗੌਰਾ ਜੋਗੀ ਪੁੰਨ ਪ੍ਰਧਾਨ, ਸਕੱਤਰ ਉਮੇਸ਼ ਸ਼ਰਮਾ, ਖਜ਼ਾਨਚੀ ਦੀਪਕ ਭਨੋਟ, ਸ਼ਾਸਤਰੀ ਬੀਰਵਾਲ ਜੀ, ਗਗਨ ਵਰਮਾ, ਸੁਤੰਤਰ ਕੁੰਨਰ, ਜੱਸਾ, ਗੁਰਵਿੰਦਰ ਕੁਮਾਰ, ਪਰਮਜੀਤ ਰਾਮ, ਕਮਲਜੀਤ, ਦੀਪੂ, ਦੀਪੀ, ਰਵੀ, ਮੰਨੂ, ਸੰਦੀਪ, ਜਿੰਦਰ, ਰਾਮਪਾਲ ਸ਼ਰਮਾ, ਅਸ਼ੋਕ ਕੁਮਾਰ, ਡਾਕਟਰ ਰਾਮ ਸਰੂਪ ਬਿੱਲਾ, ਕੁਲਵਿੰਦਰ ਕੁੰਨਰ ਹਾਜ਼ਰ ਸਨ।
ਬੋਲ ਸਾਚੇ ਦਰਬਾਰ ਕੀ ਜੈ।
ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 25 ਮਈ ਤਰੀਕ ਨੂੰ ਵਿਸ਼ਾਲ ਭਗਵਤੀ ਜਾਗਰਣ, 25ਵਾਂ ਵਿਸ਼ਾਲ ਭਗਵਤੀ ਜਾਗਰਣ ਜੋ ਕਿ ਪਿੰਡ ਰੁੜਕੀ ਵਿਖੇ ਕਰਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬੂਟਾ ਮੁਹੰਮਦ, ਮਨੀ ਲਾਡਲਾ ਪਹੁੰਚ ਰਹੇ ਹਨ ਤੇ ਜਗਦੰਬੇ ਭਜਨ ਮੰਡਲੀ ਵੱਲੋਂ ਤਾਰਾ ਰਾਣੀ ਦੀ ਕਥਾ ਕੀਤੀ ਜਾਏਗੀ। ਸੋ ਸਮੂਹ ਸਾਧ ਸੰਗਤ ਜੀ ਨੇ ਆ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨਾ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ। ਅਸੀਂ ਸਾਰੇ ਬੇਨਤੀ ਕਰਦੇ ਹਾਂ ਵੀ ਜਿੱਦਾਂ ਹਰ ਸਾਲ ਦੀ ਤਰ੍ਹਾਂ 25 ਮਈ ਨੂੰ ਇੱਥੇ 25ਵਾਂ ਵਿਸ਼ਾਲ ਜਾਗਰਣ ਹੋ ਰਿਹਾ ਸਾਡੇ ਪਿੰਡ ਰੁੜਕੀ ਦੇ ਵਿੱਚ, ਸਾਰੀਆਂ ਸੰਗਤਾਂ ਇਹਦੇ ਵਿੱਚ ਦਰਸ਼ਨ ਦੇਣ ਤੇ ਹੁੰਮ ਹੁਮਾ ਕੇ ਪਹੁੰਚਣ। ਇਹ ਸਾਡਾ ਜਿਹੜਾ ਮੰਦਿਰ ਹੈ, ਬਹੁਤ ਪ੍ਰਾਚੀਨ ਹੈ। ਸਾਨੂੰ ਜਿੱਦਾਂ ਸਾਡੇ ਬਜ਼ੁਰਗ ਦੱਸ ਗਏ, ਉਹਨਾਂ ਦੇ ਉਹਨਾਂ ਦੇ ਬਜ਼ੁਰਗ ਉਹਨਾਂ ਨੂੰ ਦੱਸ ਗਏ। ਇਸ ਲਈ ਇਹ ਜਿਹੜਾ ਮਹਾਮਾਈ ਦੀ ਸਰੂਪ ਆ, ਇਹ ਚਿੰਤਪੁਰਨੀ ਮਾਤਾ ਤੋਂ ਆਇਆ ਆ। ਇਹ ਰੁੜਕੇ ਦੇ ਪੰਡਤਾਂ ਨੇ ਪਹਿਲਾਂ ਰੁੜਕੇ ਉੱਥੋਂ ਚਿੰਤਪੁਰਨੀ ਤੋਂ ਲਿਆਂਦਾ ਸੀ। ਇੱਥੇ ਇੱਕ ਖੂਹੀ ਸੀ ਵਿਸ਼ਾਲ, ਉੱਥੇ ਆ ਕੇ ਇਹ ਆਰਾਮ ਕਰਨ ਲੱਗੇ। ਇਹ ਇਦੂੰ ਗਾਹਾਂ ਉਹ ਫਿਰ ਸਾਡੀ ਜਿਹੜੀ ਇਹ ਮਹਾਮਾਈ ਆ ਤੁਰੀ ਨਹੀਂ। ਉਹ ਕਹਿੰਦੇ ਤੁਸੀਂ ਪਹਿਲਾਂ ਰੁੜਕੀ ਕਿਹਾ ਸੀ ਜਾਣਾ, ਅਸੀਂ ਇਸ ਲਈ ਰੁੜਕੀ ਰਹਿਣਾ। ਉਹ ਮਹਾਮਾਈ ਦਾ ਮੰਦਿਰ ਇੱਥੇ ਬਣਾ ਗਏ। ਹੁਣ ਅੱਜ ਤਾਈਂ ਇੱਥੇ ਬੜੀ ਜਿੰਨੀ ਵੀ ਆਉਂਦੀ ਆ ਸੰਗਤ, ਉਹਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਇਸ ਲਈ ਸਾਡੇ ਜਿਹੜਾ ਇਹ ਪ੍ਰਾਚੀਨ ਮੰਦਿਰ ਆ, ਇਹਦੀ ਵਿਸ਼ਾਲਤਾ ਬਹੁਤ ਹੈ। ਜੈ ਮਾਤਾ ਦੀ।
ਜੈਕਾਰਾ ਮਾਂ ਚਿੰਤਪੁਰਨੀ।
ਬੋਲ ਸਾਚੇ ਦਰਬਾਰ
ਕੀ ਜੈ।
ਜੈਕਾਰਾ ਚਿੰਤਪੁਰਨੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਿੱਦਾਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਯੁਵਾ ਜਾਗਰਣ ਕਮੇਟੀ ਮਾਤਾ ਰਾਣੀ ਮੰਦਿਰ ਵੱਲੋਂ 25ਵਾਂ ਵਿਸ਼ਾਲ ਜਾਗਰਣ 25 ਮਈ ਦਿਨ ਸ਼ਨੀਵਾਰ ਨੂੰ ਮਾਤਾ ਰਾਣੀ ਮੰਦਿਰ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਪਹੁੰਚ ਰਹੇ ਕਲਾਕਾਰ ਮਨੀ ਲਾਡਲਾ ਜੀ, ਬੂਟਾ ਮੁਹੰਮਦ ਜੀ ਅਤੇ ਤਾਰਾ ਰਾਣੀ ਦੀ ਕਥਾ ਜਗਦੰਬੇ ਭਜਨ ਮੰਡਲੀ, ਤਿਵਾੜੀ ਐਂਡ ਪਾਰਟੀ ਰੁੜਕਾ ਕਲਾਂ ਵਾਲੇ ਕਰਨਗੇ। ਸੋ ਅਸੀਂ ਬੇਨਤੀ ਕਰਦੇ ਹਾਂ, ਜਿਵੇਂ ਹਰ ਸਾਲ NRI ਵੀਰ, ਭੈਣ, ਬਜ਼ੁਰਗ, ਬੱਚੇ ਇਸ ਜਾਗਰਣ ਦੇ ਵਿੱਚ ਸਾਨੂੰ ਸਹਿਯੋਗ ਦਿੰਦੇ ਆ, ਇਸ ਸਾਲ ਵੀ ਉਵੇਂ ਹੀ ਦੇਣਗੇ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।